ਲਮਕ ਗਈ ਤਲਵਾਰ ਗ੍ਰੀਨ ਕਾਰਡ ਵਾਲਿਆਂ ਦੇ ਉੱਤੇ। ਆਪਾਂ ਸ਼ੁਰੂ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਹਾਂ ਕਿ ਨਾ ਲੜੋ ਤੁਸੀਂ। ਤੁਸੀਂ ਵਰਕ ਪਰਮਿਟ ਵਾਲਿਆਂ ਦੇ ਮਗਰ ਪਏ ਆ, ਵਰਕ ਪਰਮਿਟ ਵਾਲੇ ਜਿਨ੍ਹਾਂ ਨੇ ਨਵੀਂ ਨਵੀਂ ਅਸਾਈਲਮ ਅਪਲਾਈ ਕੀਤੀ, ਉਹਨਾਂ ਦੇ ਮਗਰ ਪਏ ਆ। ਗ੍ਰੀਨ ਕਾਰਡ ਵਾਲੇ ਪਹਿਲਾਂ ਬਹੁਤ ਛਾਲਾਂ ਮਾਰਦੇ ਪਏ ਸੀ, ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ। ਪਰ ਆਪਾਂ ਤੁਹਾਨੂੰ ਹਮੇਸ਼ਾ ਤੋਂ ਹੀ ਕਹਿੰਦੇ ਆ ਰਹੇ ਆ ਕਿ ਟਰੰਪ ਸਾਹਿਬ ਦੀ ਅੱਖ ਹਰ ਇੱਕ ਤੇ ਆ, ਉਹਨੇ ਸਾਰਿਆਂ ਨੂੰ ਇੱਥੋਂ ਭਜਾਉਣਾ। ਹਰ ਰੋਜ਼ ਨਵੇਂ ਤੋਂ ਨਵੇਂ ਇੰਨੇ ਸਖਤ ਕਾਨੂੰਨ ਆ ਰਹੇ ਆ ਕਿ ਤੁਹਾਡੇ ਲਈ ਹੁਣ ਮੁਸ਼ਕਿਲ ਹੋ ਜਾਣਾ ਅਮਰੀਕਾ ਦੇ ਵਿੱਚ ਰਹਿਣਾ। ਜੀ ਹਾਂਜੀ, ਹੁਣ ਗ੍ਰੀਨ ਕਾਰਡ ਵਾਲਿਆਂ ਦੇ ਲਈ ਇੱਕ ਬਹੁਤ ਹੀ ਨਵਾਂ ਤੇ ਸਖਤ ਲਾਅ ਲੈ ਕੇ ਆ ਰਹੇ ਆ ਟਰੰਪ ਸਾਹਿਬ, ਜਿਹਦੇ ਨਾਲ ਬਹੁਤ ਲੋਕ ਪ੍ਰਭਾਵਿਤ ਹੋਣਗੇ। ਤੇ ਉਸ ਤੋਂ ਬਾਅਦ ਵੀ ਜਿਹੜੇ H1B ਵੀਜ਼ੇ ਵਾਲੇ ਆ, ਉਹਨਾਂ ਨੂੰ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। Apple ਵਾਲਿਆਂ ਨੇ ਵੀ ਕਰਤੀ, Google ਵਾਲਿਆਂ ਨੇ ਵੀ ਕਰਤੀ, ਮਾਈਕਰੋਸਾਫਟ ਵਾਲਿਆਂ ਨੇ ਵੀ ਕਰਤੀ ਕਿ ਜਲਦੀ ਜਲਦੀ ਤੁਸੀਂ ਵਾਪਸ ਆ ਜਾਓ ਅਗਰ ਤੁਸੀਂ ਅਮਰੀਕਾ ਦੇ ਵਿੱਚ ਨਹੀਂ ਆ। ਅਗਰ ਤੁਸੀਂ ਆਪਣੀ ਕੰਟਰੀ 'ਚ ਗਏ ਹੋਏ ਤਾਂ ਜਲਦੀ ਵਾਪਸ ਆ ਜਾਓ, ਅਗਰ ਤੁਸੀਂ ਆਲਰੇਡੀ ਅਮਰੀਕਾ ਦੇ ਵਿੱਚ ਹੋ ਤਾਂ ਵਾਪਸ ਨਾ ਜਾਇਓ। ਹਾਂਜੀ, ਇਹ ਦੋ ਵੱਡੀਆਂ ਖਬਰਾਂ ਨੇ, ਇਸ ਟਾਈਮ ਦੇ ਉੱਪਰ ਹਲਚਲ ਮਚਾਈ ਪਈ ਆ ਪੂਰੀ ਅਮਰੀਕਾ ਦੇ ਵਿੱਚ। ਇਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਉੱਪਰ ਨੀਚੇ ਹੋ ਰਿਹਾ, ਕਿਹੜੇ ਨਵੇਂ ਨਿਯਮ ਆਏ ਆ, ਕੀ ਕੁਝ ਬਦਲਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਤਾਂ ਆਪਾਂ ਗ੍ਰੀਨ ਕਾਰਡ ਵਾਲਿਆਂ ਦੀ ਹੀ ਗੱਲ ਕਰ ਲਈਏ। ਪਤਾ ਨਹੀਂ ਤਾਂ ਟਰੰਪ ਸਾਹਿਬ ਦੇ ਕੋਲ ਆਪਣਾ ਕੋਈ ਬੰਦਾ ਬਹਿ ਗਿਆ ਜਾ ਕੇ, ਜਿਹੜਾ ਹਰ ਇੱਕ ਉਹਨੂੰ ਛੋਟੇ ਤੋਂ ਛੋਟਾ ਭੇਤ ਦੇ ਰਿਹਾ। ਪਤਾ ਨਹੀਂ ਕਿੱਥੋਂ ਹੁਣ ਟਰੰਪ ਸਾਹਿਬ ਨੂੰ ਇਹ ਸਾਰੀਆਂ ਪਿਛਲੀਆਂ ਗੱਲਾਂ ਪਤਾ ਲੱਗ ਰਹੀਆਂ ਔਰ ਉਹਨਾਂ ਦੇ ਉੱਪਰ ਹੀ ਰੋਕਥਾਮ ਤੇ ਸਖਤੀ ਨਾਲ ਬਦਲਾਅ ਕਰ ਰਿਹਾ। ਤੁਹਾਨੂੰ ਪਤਾ ਹੀ ਹੈ, ਗ੍ਰੀਨ ਕਾਰਡ ਵਾਲਿਆਂ ਤੇ ਤਾਂ ਪਹਿਲਾਂ ਤੋਂ ਹੀ ਇਹ ਆ ਕਿ ਬਹੁਤ ਗਿਰਾਵਟ ਆ ਗਈ ਆ ਕਿ ਗ੍ਰੀਨ ਕਾਰਡ ਵਾਲੇ ਹੁਣ ਆਪਣੀ ਹੋਮ ਕੰਟਰੀ 'ਚ ਨਹੀਂ ਜਾਂਦੇ ਪਏ, ਕਿਉਂਕਿ ਇਹ ਬਦਲਾਅ ਆ ਗਿਆ ਕਿ ਜਦੋਂ ਵੀ ਕੋਈ ਆਪਣੀ ਹੋਮ ਕੰਟਰੀ 'ਚ ਜਾਂਦਾ, ਜਿਹੜਾ 6 ਮਹੀਨੇ ਤੋਂ ਵੱਧ ਰਹਿੰਦਾ ਗ੍ਰੀਨ ਕਾਰਡ ਵਾਲਾ, ਹੁਣ ਉਹਦੇ ਲਈ ਇੱਥੇ ਪੁੱਛਤਾਛ ਵੱਧ ਗਈ ਆ, ਉਹਨੂੰ ਐਂਟਰੀ ਨੂੰ ਡਿਨਾਈ ਵੀ ਕੀਤਾ ਜਾ ਸਕਦਾ ਤੇ ਉਹਦਾ ਗ੍ਰੀਨ ਕਾਰਡ ਵੀ ਕੈਂਸਲ ਹੋ ਸਕਦਾ। ਜੀ ਹਾਂਜੀ, ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਬਹੁਤ ਲੋਕ ਇਦਾਂ ਦੇ ਸੀਗੇ ਜਿਹੜੇ ਕਿ ਜਾਂਦੇ ਸੀਗੇ, ਗ੍ਰੀਨ ਕਾਰਡ ਹੁੰਦਾ ਸੀਗਾ, ਜਾਂ ਉਹਨਾਂ ਦੇ ਬੱਚੇ ਜਾਂ ਮੋਸਟਲੀ ਉਹਨਾਂ ਦੇ ਬਜ਼ੁਰਗ, ਜਾਂ ਫਿਰ ਉਹਨਾਂ ਦੇ ਇਸ ਤਰ੍ਹਾਂ ਦਾ ਹੁੰਦਾ ਸੀ ਕਿ ਬਿਜ਼ਨਸ ਦੋ ਦੋ ਹੁੰਦੇ ਸੀ ਉਹਨਾਂ ਦੀ, ਇੰਡੀਆ ਹੋਮ ਕੰਟਰੀ 'ਚ ਵੀ ਜਾਂ ਇੱਥੇ ਵੀ ਹੁੰਦੇ ਸੀ। ਉਹ ਥੋੜਾ ਟਾਈਮ ਉੱਧਰ ਆਪਣਾ ਬਿਜ਼ਨਸ ਦੇਖਦੇ, ਇੱਧਰ ਵੀ ਦੇਖਦੇ ਸੀਗੇ। ਔਰ ਜਿਨ੍ਹਾਂ ਦੇ ਪੇਰੈਂਟਸ ਸੀਗੇ, ਚਲੋ ਜੀ ਇੱਥੋਂ ਤਾਂ ਦਵਾ ਕੇ ਉਹਨਾਂ ਨੂੰ ਵਾਪਸ ਭੇਜਤਾ ਇੰਡੀਆ, ਕੋਈ ਨਹੀਂ, ਉੱਥੇ ਰਹੋ, ਦਿਲ ਨਹੀਂ ਲੱਗਦਾ, ਬੱਚਿਆਂ ਦੀ ਸਟੱਡੀ ਇੱਥੇ ਦਿਲ ਨਹੀਂ ਲੱਗਦਾ, ਉੱਥੇ ਭੇਜਤਾ। ਹੁਣ ਉਹਨਾਂ ਲਈ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ। ਜੀ ਹਾਂਜੀ, ਹੁਣ ਪਹਿਲਾਂ ਹੁੰਦਾ ਸੀ ਇਹ ਇਦਾਂ ਦੇ ਏਅਰਪੋਰਟ ਦੇ ਉੱਪਰ ਇਹ ਸਿਟੀ ਦੇ ਚਲੇ ਜਾਓ, ਇਹ ਸਟੇਟ ਦੇ ਵਿੱਚ ਚਲੇ ਜਾਓ, ਉੱਥੇ ਨਹੀਂ ਪੁੱਛਦੇ ਜੀ, ਇੱਥੇ ਨਹੀਂ ਪੁੱਛਦੇ। ਪਰ ਹੁਣ ਅਮਰੀਕਾ ਦੇ ਵਿੱਚ ਹਰ ਇੱਕ ਕੋਨੇ ਤੇ, ਹਰ ਇੱਕ ਗਲੀ ਤੇ ਉੱਪਰ ਸਖਤਾਈ ਆ, ਆਈਸ ਦੀ ਰੇਡ ਆ ਔਰ ਟਰੰਪ ਦਾ ਪੂਰਾ ਪੂਰਾ ਕੰਟਰੋਲ ਆ। ਜੋ ਟਰੰਪ ਕਹਿ ਰਿਹਾ ਉਹੀ ਕੁਝ ਹੋ ਰਿਹਾ। ਸੋ ਹੁਣ ਇਹ ਚੀਜ਼ ਨੂੰ ਭੁੱਲ ਜਾਓ। ਔਰ ਦੂਜੀ ਗੱਲ ਇਹ ਆ ਕਿ ਹੁਣ ਜਿੰਨੇ ਵੀ ਹੈਗੇ ਆ ਗ੍ਰੀਨ ਕਾਰਡ ਵਾਲੇ ਜੀ, ਉਹਨਾਂ ਦੇ 5 ਸਾਲ ਦੇ ਬਾਅਦ ਹੀ ਫਿੰਗਰ ਲਿਆ ਕਰਨਗੇ। ਅੱਜ ਹੁਣ 5 ਸਾਲ ਬਾਅਦ ਤੁਹਾਡੇ ਫਿੰਗਰ ਹੋਇਆ ਕਰਨੇ ਆ ਜਿੰਨੇ ਗ੍ਰੀਨ ਕਾਰਡ ਵਾਲੇ ਆ। ਇਹ ਬਹੁਤ ਹੀ ਵੱਡਾ ਬਦਲਾਅ ਹੈ। ਤੇ ਸਭ ਤੋਂ ਵੱਡੀ ਇਹਦੇ ਵਿੱਚ ਇਹ ਚੀਜ਼ ਦੇਖੀ ਜਾ ਰਹੀ ਆ ਕਿ ਜਿਹੜਾ ਵੀ ਕੋਈ ਗ੍ਰੀਨ ਕਾਰਡ ਵਾਲਾ ਜਾ ਰਿਹਾ ਨਾ ਆਪਣੀ ਹੋਮ ਕੰਟਰੀ ਦੇ ਵਿੱਚ, ਉਹਨੂੰ ਹੁਣ ਪੁੱਛਤਾਛ ਬਹੁਤ ਜ਼ਿਆਦਾ ਹੋ ਰਹੀ ਹੈ। ਕੋਈ ਵੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਜਾਂਦਾ ਤਾਂ ਉਹਦੇ ਨਾਲ ਹੁਣ ਪਹਿਲਾਂ ਵਾਲੀ ਗੱਲਬਾਤ ਨਹੀਂ ਗਈ ਕਿ ਹਾਂਜੀ ਗਿਆ ਸੀ, ਚੌੜੇ ਹੋ ਕੇ ਆ ਰਿਹਾ, ਗ੍ਰੀਨ ਕਾਰਡ ਹੈਗਾ। ਪਰ ਹੁਣ ਟਰੰਪ ਸਰਕਾਰ ਨੂੰ ਤੁਹਾਡਾ ਸਾਰਾ ਕੁਝ ਪਤਾ ਲੱਗ ਚੁੱਕਿਆ ਕਿ ਕਿਸ ਤਰ੍ਹਾਂ 99% ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਫੇਕ ਡਾਕੂਮੈਂਟ ਲਾ ਕੇ ਜਾਂ ਫੇਕ ਕੇਸ ਬਣਾ ਕੇ ਜਾਂ ਸਾਰੇ ਹੀ ਸਾਰੇ ਬਾਰਡਰ ਕ੍ਰਾਸਿੰਗ ਦੇ ਬਾਅਦ ਉਹਨਾਂ ਨੇ ਸਟਰਗਲ ਕਰਨ ਤੋਂ ਬਾਅਦ ਇਹ ਗ੍ਰੀਨ ਕਾਰਡ ਲਏ ਆ। ਹਾਲਾਂਕਿ ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਕ੍ਰਿਮੀਨਲ ਨਹੀਂ ਹੈਗਾ, ਕੁਝ ਉਹਨਾਂ ਨੇ ਕੁਝ ਇਦਾਂ ਦਾ ਨਹੀਂ ਕੀਤਾ ਕਿ ਜਿਹਦੇ ਨਾਲ ਉਹਨਾਂ ਕੋਈ ਪ੍ਰੋਬਲਮ ਆਵੇ। ਪਰ ਟਰੰਪ ਪ੍ਰਸ਼ਾਸਨ ਦਾ ਹੁਣ ਇਹੀ ਟਾਰਗੇਟ ਆ ਕਿ ਅਸੀਂ ਕੋਈ ਰਹਿਣ ਹੀ ਨਹੀਂ ਦੇਣਾ ਕੋਈ ਹੋਰ ਦੂਜੀ ਕੰਟਰੀ ਦਾ, ਇੱਥੇ ਸਿਰਫ ਸਾਡੇ ਹੀ ਲੋਕ ਰਹਿਣਗੇ ਔਰ ਉਹਨਾਂ ਲਈ ਹੀ ਉਹ ਸਾਰਾ ਕੁਝ ਕਰ ਰਹੇ ਆ। ਇਹਦੇ ਵਿੱਚ ਇੱਕ ਅੰਕੜਾ ਵੀ ਪਿੱਛੇ ਜੇ ਅਖਬਾਰ ਨੇ ਛਾਪਿਆ ਸੀਗਾ, ਇੱਥੋਂ ਦੇ ਵੱਡਾ ਅਖਬਾਰ ਨੇ, ਕਿ ਜਿਹੜੇ ਜਿਨ੍ਹਾਂ ਪਾਸੇ ਗ੍ਰੀਨ ਕਾਰਡ ਹੈਗੇ ਆ ਉਹਨਾਂ ਦੇ ਕਿੰਨੇ ਲੋਕ ਇਦਾਂ ਦੇ ਆ ਜਿਨ੍ਹਾਂ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ, ਪਰ ਫਿਰ ਵੀ ਉਹ ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ ਨਹੀਂ ਲੈ ਰਹੇ, ਜਦ ਕਿ ਉਹਨਾਂ ਦਾ ਟਾਈਮ ਪੂਰਾ ਹੋ ਗਿਆ, ਉਹ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਆ। ਕਿਉਂ ਨਹੀਂ ਕਰਦੇ ਪਏ? ਇਹ ਅੰਕੜਾ ਵੀ ਬਹੁਤ ਵੱਡਾ ਆ ਰਿਹਾ, ਕਿਉਂਕਿ ਬਹੁਤ ਲੋਕਾਂ ਨੇ ਕੀ ਕੀਤਾ ਹੋਇਆ ਜੀ, ਜਿਹੜੇ ਗ੍ਰੀਨ ਕਾਰਡ ਲਏ ਹੋਏ ਆ ਉਹਨਾਂ ਦੇ ਵਿੱਚ ਜਾਂ ਤਾਂ ਨਾਮ ਚੇਂਜ ਕੀਤੇ ਹੋਏ ਆ ਜਾਂ ਉਹਦੇ ਵਿੱਚ ਕੋਈ ਇਦਾਂ ਦਾ ਫੇਕ ਡਾਕੂਮੈਂਟ ਲਾਇਆ ਜਾਂ ਫੇਕ ਕੇਸ ਲਾਇਆ। ਉਹਨਾਂ ਨੂੰ ਪਤਾ ਕਿ ਅਗਰ ਅਸੀਂ ਇਹ ਕੁਝ ਕਰਾਂਗੇ ਤਾਂ ਸਾਡੇ ਲਈ ਆਉਣ ਵਾਲੇ ਟਾਈਮ 'ਚ ਪ੍ਰੋਬਲਮ ਆਏਗੀ। ਜਾਂ ਫਿਰ ਬਹੁਤ ਲੋਕ ਇਦਾਂ ਦੇ ਆ ਜਿਨ੍ਹਾਂ ਦੀਆਂ ਪਿੱਛੇ ਹੀ ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਫਰਮਾਂ ਹੈ, ਜ਼ਮੀਨਾਂ, ਉਹਨਾਂ ਦੇ ਕਾਰੋਬਾਰ ਆ, ਜਾਂ ਫਿਰ ਇਸ ਤਰ੍ਹਾਂ ਦੇ ਆ, ਜਾਂ ਉਦੋਂ ਉਹ ਪਿੱਛੇ ਵਾਲਾ ਖੋਣਾ ਨਹੀਂ ਚਾਹੁੰਦੇ। ਉਹਨੂੰ ਪਤਾ ਕਿ ਅਗਰ ਅਸੀਂ ਇੱਥੋਂ ਦੀ ਸਿਟੀਜ਼ਨਸ਼ਿਪ ਲੈ ਲਈ ਤਾਂ ਸਾਡਾ ਪਿੱਛੇ ਵਾਲਾ ਸਾਰਾ ਕੁਝ ਜ਼ੀਰੋ ਹੋ ਜਾਣਾ। ਸੋ ਉਹ ਲੋਕ ਵੀ ਨਹੀਂ ਲੈਣਾ ਚਾਹੁੰਦੇ ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ। ਸੋ ਇਸੇ ਕਰਕੇ ਇਹ ਦੋ ਮੁੱਦੇ ਆ ਕਿ ਲੋਕ ਗ੍ਰੀਨ ਕਾਰਡ ਨਹੀਂ ਲੈਣਾ, ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ ਨਹੀਂ ਲੈਣਾ ਚਾਹੁੰਦੇ। ਪਰ ਬਹੁਤ ਲੋਕ, ਇਹ ਤੁਹਾਨੂੰ ਹੁਣ ਵੀ ਦੱਸ ਦਈਏ ਕਿ ਇਹ ਸਖਤਾਈਆਂ ਕਿਉਂ ਵੱਧਦੀਆਂ ਪਈਆਂ, ਵੀ ਬਹੁਤ ਲੋਕ ਆਪਣੇ ਇਦਾਂ ਦੇ ਆ ਜਿਨ੍ਹਾਂ ਨੇ ਇੱਥੇ ਲਏ ਆ ਪਰ ਇੰਡੀਆ 'ਚ ਕੋਈ ਪੈਨਸ਼ਨ ਲੈ ਰਿਹਾ, ਕੋਈ ਕੁਛ ਲੈ ਰਿਹਾ, ਕੋਈ ਇਦਾਂ। ਹੁਣ ਸਖਤਾਈ ਸਾਰਿਆਂ ਤੇ ਹੋਏਗੀ, ਸਰਕਾਰ ਦੀ ਅੱਖ ਸਾਰਿਆਂ ਦੇ ਉੱਪਰ ਆ, ਸਾਰਾ ਕੁਝ ਭੇਤ ਕੋਈ ਆਪਣਾ ਹੀ ਬੰਦਾ ਜਿਹੜਾ ਇਹਨਾਂ ਨੂੰ ਦੇ ਰਿਹਾ, ਹਰ ਇੱਕ ਦੇ ਉੱਪਰ ਅੱਖ ਰੱਖੀ ਹੋਈ ਆ। ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ 2026 ਦੇ ਵਿੱਚ ਗ੍ਰੀਨ ਕਾਰਡ ਦੇ ਉੱਪਰ ਡਾਕਾ ਪਵੇਗਾ, ਬਹੁਤ ਲੋਕਾਂ ਦੇ ਗ੍ਰੀਨ ਕਾਰਡ ਜਾਣਗੇ, ਘੁਸਣਗੇ। ਇਹ ਚੀਜ਼ ਤੁਸੀਂ ਦੇਖ ਲਿਓ, 2026 ਦੇ ਵਿੱਚ ਬਹੁਤ ਜਲਦ ਆਈ ਖੜੀ ਆ। ਔਰ ਇਹਦੇ ਲਈ ਤੁਹਾਨੂੰ ਪਤਾ ਕਿ ਆਈਸ ਪਹਿਲਾਂ ਹੀ ਅਰੇਂਜਮੈਂਟ ਕਰ ਰਹੀ ਆ, 80,000 ਦੇ ਆਸ-ਪਾਸ ਵੇਅਰ ਹਾਊਸ ਦਾ ਇੰਤਜ਼ਾਮ ਕਰ ਰਹੀ ਆ ਜਿਹੜੇ 80,000 ਲੋਕਾਂ ਨੂੰ ਰੱਖ ਸਕਦੇ ਆ। 10 ਤੋਂ 15 ਵੇਅਰ ਹਾਊਸ ਇਦਾਂ ਦੇ ਤਿਆਰ ਕਰ ਰਹੀ ਆ। ਸੋ ਬਹੁਤ ਆਉਣ ਵਾਲੇ ਦਿਨਾਂ 'ਚ ਪ੍ਰੋਬਲਮ ਖੜੀ ਹੋਣ ਵਾਲੀ ਆ। ਬਾਕੀ ਜਿਹੜੇ H1B ਵੀਜ਼ੇ ਵਾਲੇ ਆ ਨਾ, ਉਹਨਾਂ ਲਈ ਐਡਵਾਈਜ਼ਰੀ ਜਾਰੀ ਕਰ ਦਿੱਤੀ ਆ ਕਿ Apple ਵਾਲਿਆਂ ਨੇ ਵੀ, Google ਵਾਲਿਆਂ ਨੇ ਵੀ, ਮਾਈਕਰੋਸਾਫਟ ਵਾਲਿਆਂ ਨੇ ਕਿ ਜਲਦੀ ਜਲਦੀ ਭਾਈ ਵਾਪਸ ਆ ਜਾਓ, ਜਿੰਨਾ ਤੁਹਾਡਾ ਵੀਜ਼ਾ ਹੈਗਾ ਇਸ ਵੀਜ਼ੇ ਦੇ ਵਿੱਚ ਵਿੱਚ ਹੀ ਵਾਪਸ ਆ ਜਾਓ, ਕਿਉਂਕਿ ਟਰੰਪ ਸਰਕਾਰ ਨੇ ਜੀ ਬਹੁਤ ਵੱਡੀ ਸਖਤੀ ਕਰਤੀ ਹੈ। ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਨੂੰ ਲੈ ਕੇ ਬਹੁਤ ਜ਼ਿਆਦਾ ਤੁਹਾਡੀਆਂ ਅਪਾਇੰਟਮੈਂਟਾਂ ਨੂੰ ਰੋਕ ਦਿੱਤਾ, ਬਹੁਤ ਕੁਝ ਹੋ ਰਿਹਾ, ਬਹੁਤ ਜ਼ਿਆਦਾ ਡਿਲੇ ਕਰਤੀਆਂ ਅਪਾਇੰਟਮੈਂਟਾਂ, ਕੈਂਸਲ ਕਰਤੀਆਂ।
ਕਿ ਤੁਹਾਡਾ ਜਿਹੜਾ ਵੈਰੀਫਾਈ ਕਰਨੇ ਆ ਤੁਹਾਡੇ ਸਾਰਿਆਂ ਦੇ ਅਕਾਊਂਟ, ਇਹਦੇ ਨਾਲ ਬਹੁਤ ਲੋਕ ਮੁਸੀਬਤ ਦੇ ਵਿੱਚ ਆ ਤੇ ਬਹੁਤ ਲੋਕਾਂ ਨੂੰ ਹੁਣ ਇਹ ਆ ਕਿ ਉਹਨਾਂ ਦੇ ਇਹ ਵੀਜ਼ੇ ਘੁਸ ਨਾ ਜਾਣ। ਔਰ ਤੁਹਾਨੂੰ ਪਤਾ ਹੀ ਕਿ ਟਰੰਪ ਪ੍ਰਸ਼ਾਸਨ ਨੇ ਤਾਂ 1 ਲੱਖ ਫੀਸ ਵੀ ਕੀਤੀ ਹੋਈ ਆ ਜਿਹੜੇ ਇਹ ਵੀਜ਼ਿਆਂ ਦੇ ਉੱਪਰ ਆਉਣਗੇ। ਤੇ ਇਹਦੇ ਉੱਪਰ ਇੱਕ ਕੋਰਟ ਨੇ ਵੀ ਮੋਹਰ ਲਾਤੀ ਆ ਵੀ ਟਰੰਪ ਸਰਕਾਰ ਬਾਈ ਜੋ ਕਰਦਾ ਉਹ ਆਪਣੇ ਲਾਅ ਦੇ ਹਿਸਾਬ ਨਾਲ ਕਰ ਰਿਹਾ ਔਰ ਉਹਦੇ ਕੋਲ ਪਾਵਰ ਆ, ਜੋ ਕਰ ਸਕਦਾ, ਜੋ ਉਹਨੇ ਕਰਨਾ ਉਹ ਕਰਨਾ ਹੀ ਆ, ਇਸ ਲਈ ਉਹਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਕਰ ਸਕਦਾ। ਜਿਹੜੀ 1 ਲੱਖ ਫੀਸ ਦੀ ਗੱਲ ਸੀਗੀ, HB1 visa ਲੈਣ ਲਈ 1 ਲੱਖ ਫੀਸ ਦੇਣੀ ਪਵੇਗੀ ਕੰਪਨੀ ਨੂੰ ਜਿਹਨੇ ਬੰਦਾ ਹਾਇਰ ਕਰਨਾ, ਕਿਉਂਕਿ ਟਰੰਪ ਪ੍ਰਸ਼ਾਸਨ ਨੂੰ ਇਸ ਚੀਜ਼ ਦੇ ਨਾਲ ਬਹੁਤ ਚਿੜ ਆ, ਕਿਉਂਕਿ 80 ਤੋਂ 90 ਹਜ਼ਾਰ ਇਸ ਤਰ੍ਹਾਂ ਦੇ ਵੀਜ਼ੇ ਨਿਕਲਦੇ ਆ ਜਿਹਨਾਂ ਲਈ ਹਾਈ ਕੁਆਲੀਫਿਕੇਸ਼ਨ ਚਾਹੀਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹਦੇ ਵਿੱਚੋਂ ਸਿਰਫ ਸਿਰਫ 60 ਤੋਂ 70 ਹਜ਼ਾਰ ਸਿਰਫ ਇੰਡੀਅਨ ਹੀ ਆ ਜਿਹੜੇ ਇਹ ਵੀਜ਼ੇ ਲੈ ਜਾਂਦੇ ਆ, ਇਹ ਵੀਜ਼ੇ ਪ੍ਰਾਪਤ ਕਰ ਲੈਂਦੇ ਆ। ਜੀ ਹਾਂਜੀ, ਟਰੰਪ ਪ੍ਰਸ਼ਾਸਨ ਨੂੰ ਇਸ ਚੀਜ਼ ਦੇ ਨਾਲ ਬਹੁਤ ਹੀ ਬੜੀ ਸਮੱਸਿਆ ਆ ਰਹੀ ਆ ਕਿ ਸਾਡਾ ਕਿੰਨੇ ਬਿਲੀਅਨ ਪੈਸਾ ਇੰਡੀਆ ਦੇ ਵਿੱਚ ਜਾ ਰਿਹਾ। ਇਹ ਲੋਕ ਇੱਥੇ ਕੰਮ ਕਰਦੇ ਆ, ਸੈਲਰੀ ਲੈਂਦੇ ਆ ਔਰ ਇਹ ਆਪਣਾ ਸਾਰਾ ਪੈਸਾ ਇੰਡੀਆ ਭੇਜਦੇ ਆ ਕਿ ਜਿਹੜਾ ਅਮਰੀਕਾ ਦੇ ਪੈਸੇ ਨਾਲ ਇੰਡੀਆ ਡਿਵੈਲਪ ਹੋ ਰਿਹਾ। ਜੀ ਹਾਂਜੀ, ਟਰੰਪ ਇੱਥੋਂ ਤੱਕ ਦੀ ਸੋਚ ਰਿਹਾ ਔਰ ਉਹਦੇ ਕਰਕੇ ਹੁਣ ਇੰਨੀ ਜ਼ਿਆਦਾ ਸਖਤਾਈ ਕਰ ਰਿਹਾ ਕਿ ਕਿਸ ਤਰ੍ਹਾਂ ਮੈਂ ਰੋਕਾਂ ਔਰ ਇੰਨੇ ਇੰਨੇ ਵੱਡੇ ਨੰਬਰ ਦੇ ਵਿੱਚ ਕਿੰਨੇ ਮਾਰਜਨ ਲੋਕ ਇੱਥੇ ਇੰਡੀਅਨ ਹੀ ਆ ਰਹੇ ਆ ਔਰ ਇੰਡੀਅਨ ਹੀ ਇਹ ਵੀਜ਼ਾ ਪ੍ਰਾਪਤ ਕਿਉਂ ਕਰ ਰਹੇ ਆ, ਹੋਰ ਲੋਕ ਕਿਉਂ ਨਹੀਂ? ਤੁਸੀਂ ਸੋਚ ਸਕਦੇ 80 ਤੋਂ 90 ਹਜ਼ਾਰ ਚੋਂ 60 70 ਹਜ਼ਾਰ ਖਾਲੀ ਇੰਡੀਅਨ ਹੀ ਆ ਜਿਹੜੇ ਇਹ ਵੀਜ਼ਾ ਪ੍ਰਾਪਤ ਕਰ ਲੈਂਦੇ ਆ ਔਰ ਬਾਕੀ ਜਿਹੜੇ ਹੋਰ ਆ ਕਰਦੇ, ਜਦ ਕਿ ਸਾਰਿਆਂ ਲਈ ਖੁੱਲਾ। ਸੋ ਇਹ ਟਰੰਪ ਦੀ ਸਮੱਸਿਆ ਸਭ ਤੋਂ ਵੱਡੀ ਬਣੀ ਹੋਈ ਆ ਔਰ ਜਿਹਦੇ ਕਰਕੇ ਆਉਣ ਵਾਲੇ ਦਿਨਾਂ 'ਚ ਹੁਣ ਤੁਹਾਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ। ਔਰ ਇਹ ਤੁਹਾਨੂੰ ਸਾਰਿਆਂ ਨੂੰ ਐਡਵਾਈਜ਼ਰੀ ਇਸ ਲਈ ਜਾਰੀ ਕੀਤੀ ਹੈ ਕਿ ਜਲਦੀ ਜਲਦੀ ਆ ਜਾਓ, ਇਹ ਨਾ ਹੋ ਜਾਵੇ ਟਰੰਪ ਸਾਹਿਬ ਦਾ ਕਿਹੜਾ ਨਵਾਂ ਲਾ ਤੁਹਾਡੇ ਤੇ ਲਾਗੂ ਕਰ ਦੇਵੇ ਔਰ ਕੀ ਹੋ ਜਾਵੇ, ਤੁਸੀਂ ਇੰਡੀਆ ਗਏ ਤਾਂ ਇੰਡੀਆ ਹੀ ਰਹਿ ਜਾਓ ਔਰ ਅਗਰ ਤੁਸੀਂ ਜਾਣ ਲੱਗੇ ਤਾਂ ਤੁਸੀਂ ਭੇਜ ਦੇਵੇ, ਤੁਹਾਨੂੰ ਮੁੜ ਕੇ ਆਉਣ ਨਾ ਦੇਵੇ। ਸੋ ਇਸੇ ਲਈ ਇਹ ਐਡਵਾਈਜ਼ਰੀਆਂ ਜਾਰੀ ਹੋ ਰਹੀਆਂ ਗ੍ਰੀਨ ਕਾਰਡ ਵਾਲਿਆਂ ਲਈ ਵੀ, H1B ਵੀਜ਼ੇ ਵਾਲਿਆਂ ਲਈ ਵੀ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ ਕਿ ਆਪਾਂ ਤੁਹਾਨੂੰ ਕੀ ਸਮਝਾਉਣਾ ਚਾਹੁੰਦੇ ਆ। ਔਰ ਅਗਰ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਤੁਸੀਂ ਕੁਝ ਸੋਚਦੇ ਹੋਏ ਜਾਂ ਤੁਹਾਡੇ ਕੋਈ ਵੀ ਆਪਣੀ ਰਾਏ ਹੋਈ ਤਾਂ ਤੁਸੀਂ ਜਰੂਰ ਜਰੂਰ ਕਮੈਂਟ ਕਰ ਸਕਦੇ ਆ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਪੰਜਾਬੀਓ, ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਸੋ thank you, ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ।